ਕਿਹੜੇ ਮੁੱਦੇ ਤੇ ਮੀਟਿੰਗ ਹੋ ਰਹੀ ਹੈ?
ਮੀਟਿੰਗ ਦਾ ਤਾਂ ਅੰਦਰਲਿਆਂ ਨੂੰ ਵੀ ਪਤਾ ਹੋਊਗਾ, ਕਿਉਂਕਿ ਮੁੱਦਾ ਤਾਂ ਬਾਹਰ ਕੋਈ ਆਇਆ ਨਹੀਂਗਾ, ਦੱਸਿਆ ਨਹੀਂਗਾ ਕਿਸੇ ਨੇ। ਲੇਕਿਨ ਜਿਹੜੀ ਤਿੰਨ ਮੈਂਬਰੀ ਕਮੇਟੀ ਬਣੀ ਆ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਪੜਤਾਲ ਵਾਸਤੇ, ਉਹ ਰੱਦ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹ ਕਮੇਟੀ ਜਿਹੜੀ ਹੈ ਸਿੰਘ ਸਾਹਿਬਾਨ ਦੀ ਉਹ ਜਿਹੜੀ ਹੈ ਪੜਤਾਲ ਨਹੀਂ ਕਰ ਸਕਦੀ। ਉਹ 17 ਸਾਲ ਪਹਿਲਾਂ ਜਦੋਂ ਮੁਲਾਜ਼ਮ ਸੀ ਸਾਡੇ, ਉਦੋਂ ਸਾਡੇ ਫਲਾਈਂਗ ਵਿੰਗ ਨੇ ਕੀਤੀ ਸੀ। ਉਹਦੇ ਚ ਉਹਨਾਂ ਨੇ ਉਹਨਾਂ ਨੂੰ ਬਰੀ ਕਰਤਾ ਸੀ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਾਹਿਬਾਨ ਤੇ ਕੋਈ ਕੇਸ ਆਉਂਦਾ ਹੈ ਤੇ ਉਹਦਾ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਹੀ ਕਰ ਸਕਦੇ ਆ, ਔਰ ਉਹ ਕਮੇਟੀ ਡਿਜ਼ੋਲਵ ਹੋਣੀ ਚਾਹੀਦੀ ਆ। ਤੇ 2 ਤਰੀਕ ਦੇ ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਹੋਏ ਆ, ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਕਿਉਂਕਿ ਉਹਦੇ ਵਿੱਚ ਅਕਾਲੀ ਦਲ ਨੂੰ ਤਗੜੇ ਕਰਨ ਵਾਸਤੇ ਬਹੁਤ ਵੱਡੇ ਫੈਸਲੇ ਜਿਹੜੇ ਲਏ ਗਏ ਆ। ਸੱਤ ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਆਪਣੀ ਭਰਤੀ ਕਰੂਗੀ। ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਹੀ ਜਿਹੜੇ ਰੁੱਸੇ ਨੇ ਸਾਡੇ ਨਾਲੋਂ ਉਹ ਵੀ ਆਉਣਗੇ, ਜਿਹੜੇ ਘਰਾਂ 'ਚ ਬੈਠ ਗਏ ਉਹ ਵੀ ਆਉਣਗੇ, ਜਿਹੜੇ ਅਜੇ ਨਵੀਂ ਪਨੀਰੀ ਜਿਹੜੀ ਅਕਾਲੀ ਦਲ 'ਚ ਸ਼ਾਮਲ ਹੋਣਾ ਚਾਹੁੰਦੀ ਹੈ, ਉਹ ਭਰਤੀ ਸ਼ੁਰੂ ਹੋਊਗੀ ਤੇ ਤਾਂ ਉਹ ਕਮੇਟੀ ਜਿਹੜੀ ਹੈ ਭਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਦਾ ਮੌਕਾ ਮਿਲੂਗਾ।
ਪਰ ਗਿਆਨੀ ਹਰਪ੍ਰੀਤ ਸਿੰਘ ਆਰੋਪ ਲਾ ਰਹੇ ਨੇ ਕਿ ਜਿਹੜੀ ਮੀਟਿੰਗ ਹੋਈ ਸੀ ਅੱਜ, ਮੀਟਿੰਗ ਹੋਈ ਸੀ ਵਿਰਸਾ ਸਿੰਘ ਦੇ ਨਾਲ, ਉਹ ਜਿਹੜੀ ਵੀਡੀਓ ਆ ਰਿਕਾਰਡ ਹੋਈ ਸੀ, ਉਹ ਤਾਂ ਮੈਂ ਡਿਲੀਟ ਕਰਾਈ ਤੇ ਉਹ ਜਥੇਦਾਰ ਤੁਸੀਂ ਪੈਨ ਡਰਾਈਵ
ਹਾਂਜੀ, ਉਹ ਪਤਾ ਨਹੀਂਗਾ, ਤਾਂ ਸ਼੍ਰੋਮਣੀ ਕਮੇਟੀ ਹੀ ਦੱਸ ਸਕਦੀ ਹੈ, ਚਾਹੇ ਉਹ ਆਪਣੇ ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਦੱਸ ਸਕਦਾ। ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਉਹਨਾਂ ਨੇ ਚੋਰ ਮੋਰੀ ਜ਼ਰੂਰ ਰੱਖੀ ਹੈ, ਜਿਹਦੇ ਕਰਕੇ ਉਹ ਜਿਹੜੀ ਲੀਕ ਹੋ ਰਹੀ ਹੈ, ਉਹਦੇ 'ਚ ਕੋਈ ਸਾਡੇ ਹੱਕ 'ਚ ਨਹੀਂ ਗੱਲ ਜਾ ਰਹੀ, ਉਹ ਅਕਾਲੀ ਦਲ ਦੇ ਖਿਲਾਫ ਜਾ ਰਹੀ ਹੈ। ਜਿਹੜੀ ਅਸੀਂ ਅੰਦਰਲੀ ਗੱਲ ਜਿਹੜੀ ਉਹ ਹੋ ਰਹੀ ਹੈ, ਉਹ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਅਸੀਂ ਆਹ ਉੱਥੇ ਗੱਲਾਂ ਕੀਤੀਆਂ ਸੀ, ਉਹ ਨਹੀਂ ਬਾਹਰ ਨਹੀਂ ਸੀ ਆਉਣੀ।
ਲੱਗਦਾ ਪੰਥ ਦੀਆਂ ਮੁਸ਼ਕਲਾਂ ਵੱਧ ਰਹੀਆਂ ਜੀ।
ਤੇ ਉਹ ਵਧਣਗੀਆਂ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ, ਜਦੋਂ ਗਵਾਂਢੀ ਕੋਲੇ ਕਰਾਂਗੇ, ਢਿੱਡ ਦੀਆਂ ਗੱਲਾਂ ਕਰਾਂਗੇ, ਤੇ ਜੇ ਗਵਾਂਢੀ ਚੰਗਾ ਨਾ ਹੋਇਆ ਤਾਂ ਉਹਨੇ ਮਗਰੋਂ ਚੁੱਕਣਾ ਹੀ ਦੇਣੀ ਹੁੰਦੀ ਆ। ਸੋ ਉਹਦੇ ਨਾਲ ਸਗੋਂ ਫੁੱਟ ਜਿਹੜੀ ਆ ਹੋਰ ਵੱਧਦੀ ਆ। ਉਹ ਲੀਕ ਵਾਲੀ ਗੱਲ ਜਿਹੜੀ ਆ ਕਿਹਨੇ ਕੀਤੀ, ਸਗੋਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਪ੍ਰਧਾਨ ਸਾਹਿਬ ਦੀ ਇੱਕ ਆਡੀਓ ਵਾਇਰਲ ਹੋਈ ਸੀ, ਬੀਬੀ ਜਗੀਰ ਕੌਰ ਨੂੰ ਕੁਝ ਗੱਲਾਂ ਕਹਿੰਦੇ।
ਉਹ ਉਹਨਾਂ ਨੇ ਸਜ਼ਾ ਭੁਗਤ ਲਈ। ਅਕਾਲ ਤਖਤ ਸਾਹਿਬ ਤੇ ਆਪ ਪੇਸ਼ ਹੋਏ ਜਾ ਕੇ, ਭਾਂਡੇ ਵੀ ਮਾਂਜੇ ਆ, ਜੋੜੇ ਵੀ ਸਾਫ਼ ਕੀਤੇ। ਮੇਰੇ ਖਿਆਲ ਦੇ ਵਿੱਚੋਂ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ।
ਮਹਿਲਾ ਕਮਿਸ਼ਨ ਦਾ ਸਖਤ ਨੋਟਿਸ ਲਿੱਤਾ ਗਿਆ ਸੀ ਪ੍ਰਧਾਨ ਸਾਹਿਬ ਦੇ ਉੱਪਰ।
ਵੇਖੋ, ਜਦੋਂ ਏਡੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਉਹ ਜਿਹੜਾ ਨਹੀਂ ਗੌਰ ਲੈਣਾ ਨੋਟਿਸ ਨਹੀਂ ਲੈਣਾ।
ਔਰ ਇੱਕ ਬੀਬੀਆਂ ਦਾ ਵਫਦ ਸ਼੍ਰੀ ਅਕਾਲ ਤਖਤ ਸਾਹਿਬ ਕਹਿੰਦੇ ਕਿ ਆਪਣੇ ਅਹੁਦੇ ਤੋਂ ਅਸਤੀਫਾ ਦਿਓ, ਐਡੀ ਤਗੜੀ
ਨਹੀਂ, ਉਹ ਅਕਾਲ ਤਖਤ ਸਾਹਿਬ ਨੇ ਇਸੇ ਕਰਕੇ ਦਿੱਤੀ ਆ ਉਹ ਜਿਹੜੀ ਸਜ਼ਾ ਦਿੱਤੀ ਹੈ। ਸੋ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜ਼ਾ ਜਿਹੜੀ ਆ ਭੁਗਤ ਲਈ।
ਠੀਕ।